ਜੈ ਵਾਲਮੀਕੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਕੇਂਦਰੀ ਮੰਦਰ ਭਗਵਾਨ ਵਾਲਮੀਕ ਕੋਟ ਰੋਡ ਪੱਟੀ ਵਿਖੇ, ਜਿੱਥੇ ਕਿ ਵਾਲਮੀਕ ਸਮਾਜ ਵੱਲੋਂ ਸ੍ਰਿਸ਼ਟੀਕਰਤਾ ਵਾਲਮੀਕ ਭਗਵਾਨ ਜੀ ਦਾ ਪ੍ਰਗਟ ਦਿਵਸ ਮਨਾਇਆ ਜਾ ਰਿਹਾ ਹੈ। ਬਹੁਤ ਹੀ ਸੁੰਦਰ ਸਜਾਵਟ ਕੀਤੀ ਗਈ ਹੈ। ਇੱਥੇ ਆ ਕੇ ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਭਗਵਾਨ ਵਾਲਮੀਕ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਬੱਚਿਓ, ਕੀ ਕਹਿਣਾ ਚਾਹੋਗੇ?
ਬੋਲੀ ਨਾ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। इधर आओ बच्चों।
ਆ ਜਾਓ, ਆ ਜਾਓ।
चले ना start.
So hello guys, आपको जैसे पता है कि आज वाल्मीकि दिवस है, तो सो गाइस आज हमारे यहाँ मंदिर में वाल्मीकि दिवस सेलिब्रेट किया जा रहा है, जिसमें हमारे शामिल ये भी हैं बच्चे।
कैसा लग रहा है?
बहुत अच्छा।
क्या कहना चाहोगे आप?
इस दिन की बहुत वेट होती है हम सबको।
यस, हमें हमें साल में एक दिन की वेट होती है प्रगट दिवस की। बहुत अच्छे से मनाया जा रहा है हमारे मंदिर में।
So thank you guys,
ये कौन सा कौन सा कौन सा मंदिर है?
ये वाल्मीकि मंदिर है।
ਵਾਲਮੀਕੀ ਪ੍ਰਗਟ ਦਿਵਸ ਦੀ ਤੁਹਾਨੂੰ ਬਹੁਤ ਬਹੁਤ ਵਧਾਈਆਂ।
bye guys, thank you, enjoy
Thank you.
ਬਹੁਤ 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 ਧੰਨਵਾਦ।
your day.
ਸਮੂਹ ਸੰਗਤਾਂ ਨੂੰ ਵੀ ਭਗਵਾਨ ਵਾਲਮੀਕ ਜੀ ਦੀਆਂ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ। ਧੰਨਵਾਦ, ਫਿਰ ਮਿਲਾਂਗੇ ਅਗਲੇ ਵਲੌਗ ਦੇ ਵਿੱਚ। Thank you. ਹੁਣ ਅਸੀਂ ਗੱਲਬਾਤ ਕਰਾਂਗੇ ਰੀਮਾ ਸਹੋਤਾ ਜੀ ਨਾਲ, ਜੋ ਕਿ ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਦੇ ਪ੍ਰਧਾਨ ਨੇ, ਉਹ ਵੀ ਸਾਡੇ ਨਾਲ ਜੁੜੇ ਨੇ। ਹਾਂਜੀ, ਕੀ ਕਹਿਣਾ ਚਾਹੋਗੇ? ਇਸ ਸਮੇਂ ਪ੍ਰਗਟ ਦਿਵਸ ਮਨਾਇਆ ਜਾ ਰਿਹਾ ਹੈ ਪੂਰੇ ਦੇਸ਼ ਦੇ ਵਿੱਚ, ਪੂਰੇ ਵਾਲਮੀਕ ਸਮਾਜ ਵੱਲੋਂ ਜਿਹੜਾ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਇਸ ਸਮੇਂ?
ਸਮੂਹ ਦੇਸ਼ ਵਾਸੀਆਂ ਨੂੰ ਭਗਵਾਨ ਵਾਲਮੀਕ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ।
Thank you, ਮਿਹਰਬਾਨੀ। ਹੁਣ ਅਸੀਂ ਗੱਲਬਾਤ ਕਰਾਂਗੇ ਕਪਲ ਜੀ ਨਾਲ ਵੀ। ਹਾਂਜੀ, ਕਪਲ ਜੀ ਨੇ ਅੱਜ ਦਾ ਸਾਰਾ ਪ੍ਰੋਗਰਾਮ ਹੈ ਜੋ ਕਵਰ ਕੀਤਾ ਹੈ, ਆਪਣੇ ਵੀ ਇਸ ਵਲੌਗ ਦੇ ਵਿੱਚ ਜੁੜੇ ਨੇ। ਹਾਂਜੀ ਕਪਿਲ ਜੀ, ਕਿੱਦਾਂ ਦਾ ਲੱਗਾ? ਤੁਸੀਂ ਤੇ ਸਾਰੀ ਕਵਰੇਜ ਕੀਤੀ ਹੈ, ਭਗਵਾਨ ਵਾਲਮੀਕ ਜੀ ਦੇ ਹਰ ਮੁਹੱਲੇ ਦੇ ਵਿੱਚ ਗਏ ਜੇ, ਕਿੱਦਾਂ ਕਿੱਦਾਂ ਦਾ ਲੱਗਾ?
ਬਿਲਕੁਲ ਬਿਲਕੁਲ, ਤਾਂ ਅੱਜ ਅ, ਸ੍ਰਿਸ਼ਟੀਕਰਤਾ ਵਾਲਮੀਕ ਭਗਵਾਨ ਜੀ ਦਾ ਪ੍ਰਗਟ ਦਿ- ਦਿਵਸ ਜਿਹੜਾ ਬੜੀ ਧੂਮਧਾਮ ਤੇ ਸ਼ਰਧਾ ਨਾਲ ਜਿਹੜਾ ਮਨਾਇਆ ਗਿਆ ਹੈ।
ਕੀ
ਤਾਂ ਲੋਕਾਂ ਦੇ ਵਿੱਚ ਜਿਹੜੀ ਸ਼ਰਧਾ ਭਾਵਨਾ ਸੀ, ਤਾਂ ਅੱਜ ਬੜੇ ਅ, ਵਧੀਆ ਤਰੀਕੇ ਦੇ ਨਾਲ ਜਿਹੜਾ ਮਹਾਰਾਜ ਜੀ ਦਾ ਗੁਣਗਾਨ ਕੀਤਾ ਗਿਆ ਹੈ। ਤਾਂ ਅੱਜ ਕੇਂਦਰੀ ਮੰਦਿਰ ਵਿੱਚ ਖੜ੍ਹੇ ਹਾਂ, ਸ੍ਰਿਸ਼ਟੀਕਰਤਾ ਵਾਲਮੀਕ ਭਗਵਾਨ ਜੀ ਦੇ ਇੱਥੇ ਅ, ਜਿਹੜਾ ਅ, ਪ੍ਰਗਟ ਦਿਵਸ ਜਿਹੜਾ ਮਨਾਇਆ ਗਿਆ ਹੈ। ਤਾਂ ਇੱਥੇ ਦੂਰ ਦੁਰਾਡੇ ਤੋਂ ਜਿਹੜਾ ਲੋਕ ਲੋਕ ਆਏ ਸੀ, ਪਿੰਡਾਂ ਤੋਂ ਆਏ ਸੀ, ਤਾਂ ਇੱਥੇ ਮਹਾਰਾਜ ਦੇ ਅ, ਰੰਗ ਦੇ ਵਿੱਚ ਜਿਹੜੇ ਰਮੇ ਗਏ ਨੇ। ਸੋ ਅੱਜ ਦਾ ਦਿਹਾੜਾ ਜਿਹੜਾ ਪਾਵਨ ਦਿਹਾੜਾ, ਸਾਰੀ ਦੁਨੀਆ ਨੂੰ, ਸਾਰੇ ਦੇਸ਼, ਸਾਰੇ ਵਰਲਡ ਦੇ ਵਿੱਚ ਸਾਰੇ ਵਸਦੇ ਅ, ਜਿਹੜੇ ਅ, ਪ੍ਰਭੂ ਵਾਲਮੀਕ ਨਾਮ ਲੇਵੀ ਜਿਹੜੀਆਂ ਸੰਗਤਾਂ ਨੇ, ਉਹਨਾਂ ਨੂੰ ਜਿਹੜੀਆਂ ਲੱਖ ਲੱਖ ਮੁਬਾਰਕਾਂ।
Thank you, ਮਿਹਰਬਾਨੀ। ਇਹ ਨੇ ਸਾਡੇ ਬਾਬਾ ਜੀ। ਬਾਬਾ ਜੀ ਵੀ ਕਹਿਣਾ ਚਾਹੁੰਦੇ ਕੁਝ। ਹਾਂਜੀ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਗੁਰੂ ਮਹਾਰਾਜ ਕੇਂਦਰੀ ਮੰਦਰ ਦੇ ਵਿੱਚ ਬਹੁਤ ਬਹੁਤ ਵਾਕਵਾਂ ਹੋਈਆਂ, ਮੰਦਰ ਆਪਣਾ ਜੈ ਜੈਕਾਰਾ ਹੋਈਆਂ। ਵਾਲਮੀਕ ਭਗਵਾਨ ਦਾ ਜਨਮ ਦਿਨ ਮਨਾਇਆ ਗਿਆ ਹੈ, ਦਿਹਾੜਾ ਮਨਾਇਆ ਗਿਆ। ਹਰ ਸਾਲ ਦੀ ਸਾਲ ਇੱਦਾਂ ਮਨਾਇਆ ਜਾਂਦਾ ਹੈ।
Thank you, ਮਿਹਰਬਾਨੀ। ਹੁਣ ਗੱਲਬਾਤ ਕਰਾਂਗੇ ਉੱਥੇ ਵੀ ਜਿਹੜੇ ਬੈਠੇ ਆ ਆਪਣੇ ਭਗਤ ਭਗਵਾਨ ਵਾਲਮੀਕ ਜੀ ਦੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਪੰਜ ਬੰਦੇ ਪੂਰੇ ਤੇ ਹੈਗੇ ਆ।
ਇਹ ਸਾਡੇ ਵਾਈਸ ਪ੍ਰਧਾਨ ਸੰਗੀਤ ਕਲੱਬ ਦੇ, ਇਹ ਵੀ ਤੁਹਾਨੂੰ ਅੱਜ ਦੇ ਪ੍ਰੋਗਰਾਮ ਦੀ ਵਧਾਈ ਦੇਣਗੇ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਰਾਮ ਦੀ ਵਾਲਮੀਕੀ ਸੰਗੀਤ ਰਾਮਲੀਲਾ ਕਲੱਬ ਪੱਟੀ ਵੱਲੋਂ ਮੈਂ ਕੇਂਦਰੀ ਮੰਦਰ ਦੇ ਜਿੰਨੇ ਵੀ ਮੁੱਖ ਕਮੇਟੀ ਦੇ ਬੰਦੇ ਨੇ, ਉਹਨਾਂ ਸਾਰਿਆਂ ਨੂੰ ਪ੍ਰਗਟ ਦਿਹਾੜੇ ਦੀ ਵਧਾਈ।
Thank you, ਮਿਹਰਬਾਨੀ ਜੀ। ਸੋ ਅੱਜ ਦਾ ਸਾਡਾ ਵਲੌਗ ਕਿਸ ਤਰ੍ਹਾਂ ਦਾ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਇਹ ਕਿਹਦਾ YouTube ਤੇ ਕਿ ਫੇਸਬੁੱਕ?